ਉਹ ਅਸੀਂ ਤੁਹਾਨੂੰ ਲੈ ਕੇ ਚੱਲੇ ਆ ਜੀ ਦੋ ਸੌ ਫੁੱਟਾ ਰੋਡ ਤੇ। ਅਸੀਂ ਲੰਘ ਚੁੱਕੇ ਹੈਗੇ ਆ ਫੁੱਲਾਂਵਾਲ ਚੌਂਕ ਤੋਂ ਅਸੀਂ ਲੰਘ ਚੁੱਕੇ ਆ। ਤੁਸੀਂ ਸਾਈਡ ਤੇ ਵੀ ਦੇਖ ਸਕਦੇ ਹੋ, ਕਾਰਾਂ ਨਿਕਲਦੀ ਪਈਆਂ। ਆ ਕਾਰ ਵਾਸ਼ ਹੈ ਜੀ, ਕਾਰ ਵਾਸ਼ ਆ ਸਾਈਡ ਤੇ ਦੇਖ ਸਕਦੇ ਹੋ। ਮਾਰਕੀਟ ਪੂਰੀ ਬਣੀ ਹੋਈ ਹੈ। ਦੋ ਸੌ ਫੁੱਟਾ ਰੋਡ ਤੇ ਅਸੀਂ ਆਏ ਹੋਏ ਹਾਂ। Very good market. ਆ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਇਹ ਦੋ ਸੌ ਫੁੱਟਾ ਰੋਡ ਤੇ ਜੇ ਅਸੀਂ ਦੁੱਗਰੀ ਵੱਲ ਜਾਂਦੇ ਆ, ਸੜਕ ਹੈਗੀ ਹੈ ਜੀ। ਹੋਟਲ ਵੀ ਬਣੇ ਹੋਏ ਆ, ਇਹ ਹਸਪੀਟਲ ਵੀ ਹੈਗਾ ਜੀ। ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਮਾਰਕੀਟ 'ਚ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਖੁਸ਼ੀ ਆਯੁਸ਼ਟਿਕ ਸੈਂਟਰ, ਆਰ ਐਸ ਮੋਟਰਸ, ਸਾਹਮਣੇ ਸ਼ਹੀਦ ਕਰਨੈਲ ਸਿੰਘ ਨਗਰ, ਬਸੰਤ ਵਿਹਾਰ ਤੁਸੀਂ ਦੇਖ ਸਕਦੇ ਹੋ। ਆ ਤੁਹਾਨੂੰ ਖੱਡਾ ਦਿਖਾਈਏ, ਆਹ ਖੱਡਾ ਬਣਿਆ ਹੋਇਆ ਵਿੱਚ। ਨਵੀਂ ਸੜਕ ਬਣੀ ਸੀਗੀ ਦੋ ਸੌ ਫੁੱਟਾ ਸ਼ੁਰੂ, ਇਹ ਤੁਹਾਨੂੰ ਦਿਖਾਈ ਹੈ। ਅਸੀਂ ਜਾ ਰਹੇ ਹਾਂ ਜੀ ਫੁੱਲਾਂਵਾਲ ਚੌਂਕ ਤੋਂ ਦੁਗਰੀ ਵੱਲ ਹੈਗੀ ਦੋ ਸੌ ਫੁੱਟਾ ਰੋਡ। ਤੁਸੀਂ ਦੇਖ ਲਓ, ਪਿੱਛੋਂ ਵੀ ਗੱਡੀਆਂ ਵਗੈਰਾ ਆ ਰਹੀਆਂ। ਇੱਥੋਂ ਰਸ਼ ਥੋੜਾ ਹੈ। ਤੁਹਾਨੂੰ ਦੂਸਰੀ ਸਾਈਡ ਵੀ ਰਾਤ ਵੀ ਦੇਖ ਸਕਦੇ ਹੋ, ਲੋਕੀ ਜੋ ਹੈ ਲੰਘਣਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਨੋਂ ਸਾਈਡ ਦੀ ਤੁਹਾਨੂੰ ਵਿਊ ਦਿਖਾਇਆ ਹੈ। ਪਹਿਲੇ ਤੁਹਾਨੂੰ ਦਿਖਾਇਆ ਸੀਗਾ ਅੱਜ ਅਸੀਂ ਦੁਗਰੀ ਤੋਂ ਪੱਖੋਵਾਲ ਰੋਡ ਫੁੱਲਾਂਵਾਲ ਚੌਂਕ ਜਾਂਦੇ ਹਾਂ। ਹੁਣ ਅਸੀਂ ਫੁੱਲਾਂਵਾਲ ਚੌਂਕ ਤੋਂ ਜਾ ਰਹੇ ਹਾਂ ਜੀ ਦੁਗਰੀ ਦੇ ਵੱਲ। ਤੁਸੀਂ ਦੇਖ ਸਕਦੇ ਹੋ, ਨਾਈਟ ਤੇ ਮਾਰਕੀਟ ਬਣੀ ਹੋਈ ਹੈ, ਕੱਪੜੇ ਦੀ ਦੁਕਾਨ ਵੀ ਹੈਗੀ ਹੈ, ਬਾਏ ਲੈਂਡ ਪ੍ਰਾਪਰਟੀ ਦਾ ਵੀ ਕੰਮ ਹੈ। ਆ ਦੋ ਸੌ ਫੁੱਟਾ ਰੋਡ ਜਿਹੜੀ ਨਵੀਂ ਬਣੀ ਸੀ ਤਾਂ ਤੁਸੀਂ ਪੂਰਾ ਵਿਊ ਦੇਖ ਰਹੇ ਹੋ। ਸੜਕ ਨਵੀਂ ਬਣੀ ਹੈ, ਵਧੀਆ ਬਣੀ ਹੈ। ਹੁਣ ਅਸੀਂ ਆਵਾਂਗੇ ਜੀ ਫਲਾਵਰ ਚੌਂਕ ਵੱਲ। ਇਹ ਆ ਗਿਆ ਜੀ ਫਲਾਵਰ ਚੌਂਕ। ਕਰ ਦੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਦੋ ਸੌ ਫੁੱਟਾ ਰੋਡ ਦੇ ਨਜ਼ਾਰੇ, ਪਿੱਛੋਂ ਵੀ ਆ ਰਹੇ ਨੇ ਲੋਕੀ।